ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ 11 ਮਈ ਨੂੰ ਮਦਰਸ ਡੇ ਸੀ, ਹੈ ਨਾ? ਤੇ ਪਹਿਲਾਂ ਤਾਂ ਸਾਰਿਆਂ ਨੂੰ ਮਦਰਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪਰਮਾਤਮਾ ਹਰ ਇੱਕ ਮਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰ ਇਹ ਦਿਨ ਉਹਨਾਂ ਲਈ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਵਾ, ਹੈ ਨਾ? ਮਦਰਸ ਡੇ ਹੋ ਗਿਆ, ਫਾਦਰਸ ਡੇ ਹੋ ਗਿਆ, ਉਹਨਾਂ ਲਈ ਬਹੁਤ ਹੀ ਜ਼ਿਆਦਾ ਹੀ ਔਖਾ ਹੁੰਦਾ ਜਿਨ੍ਹਾਂ ਦੇ ਮਤਲਬ ਕਿ ਮਾਂ ਬਾਪ ਇਸ ਦੁਨੀਆ ਦੇ ਵਿੱਚ ਨਹੀਂ ਹੁੰਦੇ ਗੇ, ਹੈ ਨਾ? ਉਹਨਾਂ ਨੂੰ ਇਹ ਦਿਨ ਦੀ ਬਹੁਤ ਕਮੀ ਮਹਿਸੂਸ ਹੁੰਦੀ ਹੈਗੀ, ਹੈ ਨਾ? ਤੇ ਉਹ ਹਰ ਇੱਕ ਪੋਸਟ ਅੱਗੇ ਆਉਂਦੀ ਹੈ ਤੇ ਉਹ ਇਹ ਕਮੀ ਉਦੋਂ ਮਹਿਸੂਸ ਜ਼ਿਆਦਾ ਹੁੰਦੀ ਹੈ। ਜਦੋਂ ਦੂਸਰੇ ਲੋਕ, ਹੈ ਨਾ, ਆਪਣੀ ਮਾਵਾਂ ਦੇ ਨਾਲ ਵੀਡੀਓਜ਼ ਪਾਉਂਦੇ ਆ, ਫੋਟੋ ਪਾਉਂਦੇ ਆ, ਉਸ ਟਾਈਮ ਇੱਦਾਂ ਲੱਗਦਾ ਕਾਸ਼ ਮੇਰੀ ਮਾਂ ਵੀ ਹੁੰਦੀ, ਹੈ ਨਾ? ਤੇ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਜਿਵੇਂ, ਹੈ ਨਾ, ਸੁੱਖ ਭੈਣ ਇਸ ਦੁਨੀਆ ਤੋਂ ਚਲੇ ਗਈ ਤੇ ਸੁੱਖ ਭੈਣ ਦੀ ਬੇਟੀ ਨੇ ਕੱਲ੍ਹ ਇੱਕ ਪੋਸਟ ਪਾਈ ਸੀ ਕਿ, ਹੈ ਨਾ, "Miss u Mom", ਤੇ ਉਸਨੇ ਗੀਤ ਵੀ ਲਗਾਇਆ ਸੀ ਉੱਪਰ ਕਿ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਬਰਕਤਾਂ ਚੱਕਦੀਆਂ, ਧੀਆਂ ਹੱਸਦੀਆਂ ਸੋਹਣੀਆਂ ਲੱਗਦੀਆਂ, ਹੈ ਨਾ? ਬਹੁਤ ਹੀ ਦੇਖ ਕੇ ਮਨ ਵੀ ਖਰਾਬ ਹੋਇਆ, ਹੈ ਨਾ, ਕਿ ਥੋੜ੍ਹਾ ਟਾਈਮ ਪਹਿਲਾਂ, ਹੈ ਨਾ, ਉਹ ਆਪਣੀ ਮਾਂ ਦੇ ਨਾਲ ਹੁੰਦੀ ਸੀ, ਮਾਂ ਉਹਦੀ ਸੁੱਖ ਭੈਣ ਕਿੰਨੇ ਲਾਡ ਕਰਦੀ ਸੀ, ਹੈ ਨਾ, ਸਕੂਲ ਤੋਰਦੀ ਸੀ, ਨਵ੍ਹਾਉਂਦੀ ਸੀ, ਧਵਾਉਂਦੀ ਸੀ, ਰੋਟੀ ਪਾਣੀ ਖਵਾਉਂਦੀ ਸੀ, ਹੈ ਨਾ, ਲਾਡ ਕਰਦੀ ਸੀਗੀ। ਤੇ ਪਰ ਅੱਜ ਉਹ ਬੇਟੀ ਇਕੱਲੀ ਆਪਣੀ ਮਾਂ ਲਈ ਪੋਸਟ ਪਾ ਰਹੀ ਹੈ ਕਿ "Miss u Mom". ਬਹੁਤ ਹੀ ਦੁਖਦਾਈ ਖਬਰ ਹੈ, ਹੈ ਨਾ। ਇਸ ਟਾਈਮ ਉਸਦੇ ਪਾਪਾ ਵੀ ਉਸਦੇ ਕੋਲ ਨਹੀਂ ਹੈਗੇ। ਹਾਲਾਂਕਿ ਇੱਦਾਂ ਵੀ ਉਹ ਆਪਣੇ ਪਾਪਾ ਦੇ ਗਲ ਲੱਗ ਕੇ ਵੀ ਨਹੀਂ ਰੋ ਸਕੀ ਬੇਟੀ। ਵੇਖ ਲਾ ਕਿੰਨਾ ਉਹਦੇ ਅੰਦਰ ਦਰਦ ਹੈ, ਹੈ ਨਾ। ਵੀ ਇੱਕ ਹੁੰਦਾ ਚਲੋ ਵੀ ਚੱਲੇ ਮਾਂ ਚਲੀ ਗਈ, ਹੈ ਨਾ, ਚਲੋ ਪਿਤਾ ਕੋਲ ਆ, ਪਰ ਉਸਦਾ ਤਾਂ ਵੀ ਪਿਤਾ ਵੀ ਕੋਲ ਹੈ ਨਹੀਂ ਤੇ ਆਪਣੇ ਪਿਤਾ ਦੇ ਗਲ ਲੱਗ ਕੇ ਵੀ ਨਹੀਂ ਰੋ ਸਕੀ। ਵੇਖ ਲਓ, ਛੋਟੀ ਜਿਹੀ ਬੱਚੀ ਆ, ਆਪਣੇ ਅੰਦਰ ਕਿੰਨਾ ਗੁੱਭ ਗੁਆਟ ਲਈ ਬੈਠੀ ਹੋਊਗੀ, ਹੈ ਨਾ। ਸੋ ਦੇਖ ਕੇ ਬਹੁਤ ਮਨ ਨੂੰ ਵੀ ਹੋਇਆ, ਤੁਹਾਡੇ ਨਾਲ ਗੱਲ ਕਰਨੀ, ਸ਼ੇਅਰ ਕਰਨੀ ਜ਼ਰੂਰੀ ਸਮਝੀ, ਹੈ ਨਾ। ਸਾਰੇ ਜਣੇ ਸੁਖਪ੍ਰੀਤ ਵਲੌਗ ਨੂੰ ਸਬਸਕ੍ਰਾਈਬ ਕਰੋ। ਉਹ ਉਹਨਾਂ ਦੀ ਬੇਟੀ ਹੁਣ ਚਲਾ ਰਹੀ ਹੈ ਚੈਨਲ, ਹੈ ਨਾ। ਤੇ ਉਹ ਸਾਰੇ ਸਿਮਰਨ ਨੂੰ ਸਪੋਰਟ ਕਰੋ ਜਾ ਕੇ, ਹੈ ਨਾ। ਸਿਮਰਨ ਹੀ ਹੁਣ ਚਲਾ ਰਹੀ ਹੈ ਚੈਨਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਉਹਨਾਂ ਨੂੰ। ਹੁਣ ਇਸ ਟਾਈਮ ਬਹੁਤ ਜ਼ਿਆਦਾ ਸਾਥ ਦੀ ਲੋੜ ਆ, ਠੀਕ ਹੈ ਜੀ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।